ਹਾਂਜੀ ਬਾਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਆ ਜੀ ਫੇਰ ਤੁਹਾਡਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਤੁਹਾਨੂੰ ਜ਼ਬਰਦਸਤ ਟੱਕਰ ਲੜਾਈ ਦਿਖਾਈਏ, ਮੁੱਲ ਦੀ ਲੜਾਈ। ਆਹ ਆਪਣਾ ਕਬੂਤਰ ਗਾਲੜਾ ਤੇ ਉਹ ਸਾਹਮਣੇ ਰੱਤਾ ਕਬੂਤਰ ਆ। ਤੇ ਦੇਖੋ ਫਿਰ ਜ਼ਬਰਦਸਤ ਲੜਾਈ ਇਹਨਾਂ ਦੀ। ਚੱਲ ਓਏ, ਦੇਖਿਓ ਹੁਣ ਲੜਾਈ ਬਾਈ ਇਹਨਾਂ ਦੀ। ਲੈ ਬਾਈ ਵੇਖ, ਇਹ ਹੁਣ ਮੁੱਲ ਦੀ ਲੜਾਈ ਲੈਣ ਨੂੰ ਫਿਰਦਾ, ਉਹ ਆਪਸ ਵਿੱਚ ਜੋੜਾ ਹੀ ਲੜਦਾ ਪਿਆ। ਲੈ ਦੱਸ, ਆਹ ਦੇਖ ਲਓ ਬਾਈ, ਆਹ ਹੁੰਦੀ ਆ ਮੁੱਲ ਦੀ ਲੜਾਈ। ਇਹ ਹੁਣ ਜਾ ਕੇ ਉਹਦੇ ਨਾਲ ਮੁੱਲ ਦੀ ਲੜਾਈ ਲੈਂਦਾ ਪਿਆ ਗਾਲੜਾ। ਤੇ ਆਪਾਂ ਆਹ ਕਬੂਤਰੀ ਬਾਈ ਲਾਲ ਚੀਨੀ ਆਪਣੇ ਆਹ ਰੱਤੇ ਨਾਲ ਲਾ ਦੇਣੀ ਆ। ਕਿਵੇਂ ਲੱਗੂ ਜੋੜਾ ਬਾਈ, ਦੱਸਿਓ ਜਰੂਰ। ਆਹ ਲਾਲ ਚੀਨੀ ਕਬੂਤਰੀ ਚਿੱਟੀਆਂ ਅੱਖਾਂ ਦੀ, ਆਪਣੇ ਖੱਟੀਆਂ ਅੱਖਾਂ ਵਾਲੇ ਰੱਤੇ ਨਾਲ ਲਾ ਦੇਣੀ ਆਪਾਂ ਮੌਜੇ ਨਾਲ। ਤੇ ਬਾਕੀ ਉਹ ਜੋੜਾ ਦੇਖੋ ਉਧਰ, ਰੱਤੀ ਤੇ ਰੱਤੇ ਦਾ ਜੋੜਾ, ਤੇ ਆਹ ਲੜਦਾ ਜਾ ਕੇ ਗਾਲੜਾ। ਇਹ ਗਾਲੜਾ ਕਬੂਤਰ ਲੱਗਾ ਬਾਈ ਆਪਣਾ ਆਹ ਕਬੂਤਰੀ ਨਾਲ, ਲਾਲ ਚੀਨੀ ਨਾਲ ਗਾਲੜਾ ਕਬੂਤਰ ਆਪਣਾ। ਤੇ ਉਹ ਜੋੜਾ ਅੱਡ ਆ। ਤੇ ਇਹ ਕਬੂਤਰ ਨਾਲ ਆਪਣੇ ਨਾਲ ਆਪਾਂ ਇਹਨੂੰ ਘੁੰਮਣ ਘੇਰੀ ਪੈ ਗਈ ਸੀ ਬਾਈ ਜੀ। ਬਾਹਲਾ ਕਬੂਤਰ ਚੰਗਾ ਸੀ, ਬਾਹਲਾ ਜ਼ਿਆਦਾ ਉੱਡਦਾ ਸੀ ਬਾਈ, ਸਾਰੀ ਸਾਰੀ ਦਿਹਾੜੀ ਉੱਡ ਜਾਂਦਾ ਸੀ। ਤੇ ਆਪਾਂ ਪਰ ਕਿਸੇ ਨੂੰ ਦਿੱਤਾ ਨਹੀਂ, ਆਪਾਂ ਇਹਨੂੰ ਅੱਡ ਰੱਖਿਆ ਤੇ 5-6 ਮਹੀਨੇ ਤੇ ਆਪਾਂ ਇਹਦਾ ਇਲਾਜ ਕੀਤਾ ਤੇ ਆਪਾਂ ਇਹਨੂੰ ਬਚਾ ਲਿਆ। ਤੇ ਹੁਣ ਆਪਾਂ ਆਹ ਲਾਲ ਚੀਨੀ ਕਬੂਤਰੀ ਨਾਲ ਲਾਉਣਾ ਬਾਈ। ਇਹ ਕਬੂਤਰੀ ਦੇਖ ਲਓ, ਨਸਲ ਕਿੰਨੀ ਘੈਂਟ ਆ, ਕਿੰਨੀ ਚੰਗੀ ਕਬੂਤਰੀ ਨਸਲ ਪੱਖੋਂ। ਤੇ ਆਪਾਂ ਇਹਦੇ ਨਾਲ ਲਾਉਣਾ ਤੇ ਬੱਚੇ ਦੇਖੋ ਇਹਨਾਂ ਦੇ ਕਿੰਨੇ ਜ਼ਬਰਦਸਤ ਨਿਕਲਦੇ ਆ। ਤੇ ਬਸ ਬਾਈ ਜੀ ਹੁਣ 10 ਪਰ ਸਾਫ਼ ਹੋ ਚੱਲੀ ਹੈ, ਕੰਨੀ ਰਹਿ ਗਈ, 10 ਪਰ ਸਾਫ਼ ਹੋ ਜੂਗੀ। ਤੇ ਬਾਕੀ ਉਧਰ ਦੇਖੋ ਲੜਾਈ, ਇਹ ਨਹੀਂ ਹਟਣ ਵਾਲੇ ਅੱਜ। ਬਾਹਲਾ ਵੈਰ ਗੰਦਾ ਬਈ ਆਪਣੇ ਕੋਲ ਕਬੂਤਰਾਂ ਦਾ। ਕਿਤੇ ਰੱਤੇ ਨਾਲ ਰੱਤਾ ਲੜ ਪੈਂਦਾ, ਕਿਤੇ ਗਾਲੜੇ ਨਾਲ ਰੱਤਾ, ਕਿਤੇ ਲਾਲ ਸਿਰੇ ਨਾਲ ਗਾਲੜਾ। ਤੇ ਬਾਕੀ ਬਈ ਆਹ ਕਬੂਤਰੀ ਆਪਣੀ ਬਾਹਲੀ ਫੇਵਰੇਟ ਕਬੂਤਰੀ ਆ। ਦੇਖੋ ਕਬੂਤਰੀ ਨਸਲ ਦੇਖੋ ਕਿੰਨੀ ਘੈਂਟ ਆ ਯਾਰ ਨਸਲ ਇਹਦੀ। ਤੇ ਆਹ ਰੱਤੇ ਨਾਲ ਬੱਚੇ ਦੇਖਿਓ ਕੱਢਦੀ ਬਾਈ ਇਹ ਮੌਜੇ ਨਾਲ, ਬਾਹਲੇ ਜ਼ਬਰਦਸਤ ਬੱਚੇ ਨਿਕਲਣਗੇ ਰੱਤੇ ਤੇ ਲਾਲ ਚੀਨੇ। ਤੇ ਬਾਕੀ ਉਹ ਰੱਤੇ ਦੇਖੋ ਕਿਹੋ ਜਿਹੇ ਬੱਚੇ ਕੱਢਦੇ ਆ, ਰੱਤੇ ਹੀ ਕੱਢਣਗੇ ਬਾਹਲੀ ਮਿਹਨਤ ਤਾਂ। ਤੇ ਆਹ ਗਾਲੜਾ ਆਪਾਂ ਲਾਇਆ ਆਪਣੀ ਉਹ ਲਾਲ ਸਰੀ ਕਬੂਤਰੀ ਨਾਲ। ਤੇ ਲੜਾਈ ਦੇਖੋ ਬਾਈ ਇਹਨਾਂ ਦੀ, ਹਟਣ ਵਾਲਿਆਂ ਚੋਂ ਛੇਤੀ ਹੈ ਹੀ ਨਹੀਂ ਇਹ। ਤੇ ਬਾਕੀ ਆ ਕਬੂਤਰੀ ਇੱਧਰ ਮਸਤੀ ਜਾਂਦੀ ਆਪਣੇ ਖੱਟੀਆਂ ਅੱਖਾਂ ਦੇ ਕਬੂਤਰ ਮੂਹਰੇ, ਪਰ ਇਹ ਆਪਾਂ ਲਾਉਣੀ ਇੱਧਰ ਆ। ਤੇ ਆਹ ਕਬੂਤਰੀ ਬਾਈ ਆਪਣੀ ਉੱਡੀ ਆ ਪੱਠੀ 7 ਤੋਂ 5 ਵਜੇ ਤਾਈਂ। ਆਪਾਂ ਇਹਨਾਂ ਦਾ ਬਲੌਗ ਵੀ ਪਾਇਆ ਹੋਇਆ 44-45 ਟੈਂਪਰੇਚਰ ਵਾਲਾ, ਉਦੋਂ ਪਾਣੀ ਦੱਸਿਆ ਸੀ ਆਪਾਂ ਬਈ। ਤਾਂ ਆਪਾਂ ਥੋੜ੍ਹਾ ਉਦੋਂ ਸਮਾਨ ਹੀ ਭਰ ਕੇ ਆਏ ਘਰੇ ਦੇਸੀ ਭਸਮ ਵਾਲੀ ਗੋਲੀ ਵਾਲਾ, ਪਾਣੀ ਤਾਂ ਆਪਾਂ ਇਹਨੂੰ ਲਾਇਆ ਹੀ ਨਹੀਂ ਸੀ। ਤੇ ਬਾਹਲਾ ਜ਼ਬਰਦਸਤ ਯਾਰ ਬਾਈ, ਬਾਹਲਾ ਲੜਦੇ ਆ, ਜਿੰਨਾ ਚਿਰ ਮਰਜ਼ੀ ਵੇਖ ਲੈਣਾ ਹਟਣਾ ਹੀ ਨਹੀਂ, ਲੜੀ ਜਾਣਾ ਜਿੰਨਾ ਚਿਰ ਆਪਾਂ ਇਹਨਾਂ ਨੂੰ ਹਟਾਉਂਦੇ ਨਹੀਂ ਓਨਾ ਟਾਈਮ ਬਸ ਇਹਨਾਂ ਨੇ ਲੜੀ ਜਾਣਾ, ਲੜੀ ਜਾਣਾ।
ਲਓ ਦੇਖ ਲਓ ਬਾਈ, ਤੁਹਾਡੇ ਸਾਹਮਣੇ ਹੀ ਆ। ਇੱਕ ਦੂਜੇ ਨਾਲ ਲੜ ਲੜ ਮਰ ਜਾਣਗੇ, ਪਰ ਹਟਣਾ ਨਹੀਂ ਇਹਨਾਂ ਨੇ। ਉਧਰੋਂ ਬਾਈ ਆਹ ਵੀ ਜੋੜਾ ਭੈਣ ਭਰਾ ਦਾ, ਤੇ ਇਹਨਾਂ ਨੇ ਪੱਠਾ ਆਪਾਂ ਬਲੌਗ 'ਚ ਪਾਇਆ ਹੋਇਆ ਸੀ, ਦੱਸਿਆ ਸੀ, ਬਹੁਤ ਘੈਂਟ ਕੱਢਿਆ ਸੀ। ਤੇ ਬਾਕੀ ਆਹ ਗਾਲੜਿਆਂ ਨੇ ਆਹ ਪੱਠਾ ਕੱਢਿਆ ਅੱਜ ਐਤਕੀਂ। ਆਹ ਕਬੂਤਰੀ ਲਾਲ ਸਰੀ ਤੋਂ ਗਾਲੜਾ ਜਿਹੜਾ ਲੜੀ ਜਾਂਦਾ। ਤਾਂ ਦੇਖੋ ਬਈ, ਹਟਦੇ ਕਿੱਥੇ ਇਹ? ਹਟਣ ਵਾਲਿਆਂ 'ਚੋਂ ਹੈ ਹੀ ਨਹੀਂ ਇਹ। ਇੱਕ ਇੱਕ ਦੂਜੇ ਨਾਲ ਹਟ ਹਟ ਲੜਦੇ ਆ ਜਮਾਂ। ਬਸ ਲੜ ਲੜ ਮਰ ਜਾਣਗੇ, ਪਰ ਹਟਦੇ ਨਹੀਂ। ਹੁਣ ਇਹ ਬਈ ਅੱਡ ਹੀ ਕਰਨੇ ਪੈਣੇ ਜੋੜੇ ਇੱਥੋਂ, ਦੂਜੇ ਖੁੱਡੇ ਕਰਨੇ ਪੈਣਗੇ। ਤੇ ਦੂਜੇ ਖੁੱਡੇ ਦੇ ਕਬੂਤਰ ਚੈੱਕ ਕਰਾਉਂਦੇ ਬਈ ਆਪਾਂ ਤੁਹਾਨੂੰ। ਇੱਧਰ ਵੀ ਆ ਬਾਈ ਆਪਣੇ ਕਬੂਤਰ, ਆਹ ਕਰ ਲਓ ਚੈੱਕ। ਆਹ ਲਾਲ ਸਰਾ ਪੱਠਾ ਬਾਈ, ਉਹ ਲਾਲ ਸਰੀ ਕਬੂਤਰੀ ਦਾ ਭਰਾ। ਇਹ ਦੋਨੇ ਇੱਕੋ ਝੋਲੀ ਦੇ ਆ। ਬਾਕੀ ਇੱਕ ਇੱਧਰ ਆ ਰੱਤਾ ਪੱਠਾ ਤੇ ਇੱਧਰ ਆ ਲਾਲ ਚੀਨੇ ਆ। ਆਹ ਲਾਲ ਸਰੀ ਕਬੂਤਰੀ, ਇੱਧਰ ਆਂਡੇ ਰੱਖੀ ਬੈਠਾ ਕਬੂਤਰ ਚਿੱਟੀਆਂ ਅੱਖਾਂ ਦਾ ਲਾਲ ਸਰਾ। ਇੱਧਰ ਆ ਕਬੂਤਰੀ ਨੇ ਆਂਡੇ ਰੱਖੇ ਹੋਏ ਆ। ਇੱਕ ਆ ਗਾਲੜੀ ਪੱਠੀ, ਇਹ ਵੀ 5 ਵਜੇ ਤੱਕ ਉੱਡੀ ਆ ਉਸੇ ਪੱਠੀ ਨਾਲ। ਬਾਕੀ ਆਪਣੇ ਆਹ ਲਾਲ ਸਰੇ ਦੇ ਗਾਲੜੇ ਤੇ ਆਹ ਪੱਠਾ ਬਾਈ ਜੀ ਉਹਨਾਂ ਦਾ। ਕੱਦ ਕਾਠ ਵੇਖੋ ਪੱਠੇ ਦਾ, ਉਹ ਭੈਣ ਭਰਾ ਦੇ ਜੋੜੇ ਦਾ ਪੱਠਾ ਏ, ਬੜਾ ਜ਼ਬਰਦਸਤ ਉੱਡੂ ਬਾਈ ਇਹ। ਤੇ ਵੀਡੀਓ ਕਿਵੇਂ ਲੱਗੀ ਬਾਈ, ਵੀਡੀਓ ਕਰ ਦਿਓ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ, ਤੇ ਤਾਂ ਕਿ ਤੱਕ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਪਹੁੰਚ ਜਾਇਆ ਕਰੇ। ਤੇ ਜਲਦੀ ਮਿਲਦੇ ਹਾਂ ਬਾਈ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਤੇ ਉੱਧਰ ਵੇਖਦੇ ਹਾਂ ਜਾ ਕੇ ਹਟ ਗਏ ਆ ਕਿ ਨਹੀਂ, ਕਿ ਲੜੀ ਜਾਂਦੇ ਆ। ਪਰ ਹਟਣ ਵਾਲਿਆਂ 'ਚ ਤਾਂ ਹੈ ਨਹੀਂ। ਆਹ ਦੇਖੋ ਬਾਈ, ਹਜੇ ਵੀ ਇਹ ਲੜੀ ਜਾਂਦੇ, ਲੜੀ ਜਾਂਦੇ, ਹਟਣ ਵਾਲਿਆਂ 'ਚੋਂ ਕਿੱਥੇ ਇਹ। ਤੇ ਆਪਾਂ ਮਿਲਾਉਂਦੇ ਜੋੜਾ ਬਾਈ, ਇਹ ਲਾਲ ਸਰੀ ਕਬੂਤਰੀ ਤੇ ਰੱਤਾ ਕਬੂਤਰ। ਇਹ ਉੱਧਰ ਤਾੜਦੇ ਆਪਾਂ ਜਾਲ 'ਚ। ਉਹ ਬੱਸ ਕਰੋ, ਬੱਸ ਕਰੋ, ਕਾਹਦੇ ਪਿੱਛੇ ਲੜਦੇ ਆ ਭਰਾਵਾ? ਕੀ ਤੁਹਾਡਾ ਪੈਲੀ ਦਾ ਰੌਲਾ ਜਾਂ ਜ਼ਮੀਨ ਦਾ ਰੌਲਾ ਤੁਹਾਡਾ? ਐਵੇਂ ਲੜੀ ਜਾਂਦੇ, ਚੁੱਪ ਰਹੋ, ਬੱਸ ਕਰੋ। ਚਲੋ ਬਾਈ, ਆਪਾਂ ਇਹਨਾਂ ਨੂੰ ਅੱਡੋ ਅੱਡ ਤਾੜਦੇ ਹਾਂ, ਲੜਨੋਂ ਤਾਂ ਹਟਣਾ ਨਹੀਂ, ਤਾਂ ਫਿਰ ਲੜ ਲੜ ਮਰੀ ਜਾਣਗੇ। ਤੇ ਜਲਦੀ ਮਿਲਦੇ ਆ ਫਿਰ ਇੱਕ ਨਵੇਂ ਬਲੌਗ 'ਚ। ਤਦ ਤੱਕ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਵੀਡੀਓ ਕਰ ਦਿਓ ਸ਼ੇਅਰ।